ਔਰ ਡੇਰਾ ਬਾਬਾ ਨਾਨਕ, ਤਰਨ ਤਾਰਨ, ਤਲਵਾੜਾ ਦੇ ਵਿੱਚ ਤਿੰਨ ਸ਼ਹਿਰ ਨੇ ਜਿੱਥੇ ਕਿ ਨਗਰ ਕੌਂਸਲ ਦੀਆਂ ਚੋਣਾਂ ਹੋ ਰਹੀਆਂ ਨੇ। ਡੇਰਾ ਬਾਬਾ ਨਾਨਕ ਦੇ ਵਿੱਚ ਆਮ ਆਦਮੀ ਪਾਰਟੀ ਦੇ ਐਮਐਲਏ ਗੁਰਦੀਪ ਸਿੰਘ ਰੰਧਾਵਾ ਸਾਡੇ ਨਾਲ ਨੇ, ਉਹਨਾਂ ਨੂੰ ਪੁੱਛ ਲੈਂਦੇ ਹਾਂ ਕਿ ਅੱਜ ਦੀਆਂ ਕੀ ਤਿਆਰੀਆਂ ਨੇ ਤੁਹਾਡੀਆਂ?
ਵੇਖੋ ਜੀ, ਬੜੇ ਲੰਮੇ ਸਮੇਂ ਬਾਅਦ ਇੱਕ ਮੌਕਾ ਡੇਰਾ ਬਾਬਾ ਨਾਨਕ ਦੇ ਲੋਕਾਂ ਨੂੰ ਮਿਲਿਆ ਤੇ ਜਿਹੜਾ ਨੂੰ ਲੋਕ ਵੋਟ ਦਾ ਅਧਿਕਾਰ ਅੱਜ ਪਾਉਣ ਜਾ ਰਹੇ ਨੇ ਲੋਕ। ਪਿਛਲੀਆਂ ਸਰਕਾਰਾਂ ਨੇ ਐਸੇ ਹਥਕੰਡੇ ਵਰਤੇ ਕਿ ਇੱਥੇ ਲੰਮੇ ਸਮੇਂ ਤੋਂ ਇਲੈਕਸ਼ਨਾਂ ਨਹੀਂ ਹੋਣ ਦਿੱਤੀਆਂ। ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਉਹ ਇਲੈਕਸ਼ਨਾਂ ਹੋ ਰਹੀਆਂ, ਲੋਕਾਂ 'ਚ ਬਹੁਤ ਵੱਡਾ ਉਤਸ਼ਾਹ ਆ ਵੋਟਾਂ ਦਾ।
ਕੀ ਲੱਗਦਾ, ਕੀ ਉਮੀਦਾਂ ਨੇ? ਵਿਰੋਧੀ ਕਹਿ ਰਹੇ ਨੇ ਕਿ ਇਹ ਧੱਕੇਸ਼ਾਹੀਆਂ ਕਰ
ਕਿਸੇ ਵਿਰੋਧੀ ਦਾ ਨਾਂ ਲਓ, ਜਿਹੜਾ ਉਹ ਕਹਿੰਦਾ ਹੈ ਉਹ ਵਿਰੋਧੀ ਦਾ ਨਾਂ ਲਓ।
ਸੋਨੂੰ ਲਗਾ ਉਹਨਾਂ ਨੇ ਪਿਛਲੇ ਦਿਨੀ ਮੀਟਿੰਗ ਕਰਕੇ ਕਿਹਾ ਕਿ ਜਿਹੜਾ ਉਹ ਕਾਗਜ਼।
ਵੇਖੋ, ਆਨਾ ਬਹਾਨਾ ਬਣਾ ਕੇ ਵਿੱਚੋਂ ਭੱਜਣ ਦੀ ਕੋਸ਼ਿਸ਼ ਨਾ ਕਰੋ, ਮੈਦਾਨ ਚ ਆਓ, ਦਰਵਾਜ਼ੇ ਸਾਰਿਆਂ ਲਈ ਖੁੱਲੇ ਨੇ। ਲੋਕਤੰਤਰ ਹੈ, ਲੋਕਤੰਤਰ ਬਹਾਲ ਰੱਖਣਾ ਸਰਕਾਰ ਦੀ ਵੱਡੀ ਜ਼ਿੰਮੇਵਾਰੀ ਹੈ ਔਰ ਆਮ ਆਦਮੀ ਪਾਰਟੀ ਹਮੇਸ਼ਾ ਹੀ ਲੋਕਤੰਤਰ 'ਚ ਵਿਸ਼ਵਾਸ ਕਰਦੀ ਹੈ। ਇਸ ਕਰਕੇ ਇਹੋ ਜਿਹੀ ਜਿਹੜੀਆਂ ਗੱਲਾਂ ਨਹੀਂ ਕਰਨੀਆਂ। ਜਿਨ੍ਹਾਂ ਪਾਰਟੀਆਂ ਨੂੰ ਤੇਰਾਂ ਕੈਂਡੀਡੇਟ ਹੀ ਨਹੀਂ ਮਿਲ ਰਹੇ, ਤਾਂ ਉਹ ਇਲਜ਼ਾਮ ਹੀ ਲਾਉਣਗੇ, ਹੋਰ ਕੀ ਕਰਨਗੇ ਸਾਡੇ ਤੇ?
ਉਹਦੇ ਤੁਹਾਡੇ ਬੜਾ ਸਹਿਯੋਗ ਕੀਤਾ ਤੁਹਾਨੂੰ ਐਮਐਲਏ ਇਲੈਕਸ਼ਨ 'ਚ ਉਹਨਾਂ ਨੇ।
ਤਾਂ ਜਦੋਂ ਸੰਜੋਗ ਦਾ ਸਮਾਂ ਸੀਗਾ, ਸੰਜੋਗ ਕਰਤਾ, ਮੈਂ ਕਦੋਂ ਮੁੱਕਰਦਾ ਇਹ ਗੱਲ ਤੋਂ? ਹੁਣ ਉਹਨਾਂ ਦਾ ਆਪਣੀ ਲੜਾਈ ਆ, ਉਦੋਂ ਪਾਰਟੀ ਦਾ ਉਹਨਾਂ ਦਾ ਫੈਸਲਾ ਕਿ ਉਹ ਪਾਰਟੀ ਨੇ ਇਲੈਕਸ਼ਨ ਦਾ ਹੀ ਬਾਈਕਾਟ ਕਰਤਾ, ਠੀਕ ਹੈ ਨਾ? ਹੁਣ ਉਹਨਾਂ ਦੀ ਪਾਰਟੀ ਇਲੈਕਸ਼ਨ ਲੜ ਰਹੀ ਹੈ ਤੇ ਆਪਣੇ ਉਮੀਦਵਾਰ ਜਿਹੜੇ ਆ ਉਹ ਦੇਣ।
ਤਿਆਰੀਆਂ ਪੂਰੀਆਂ?
ਬਿਲਕੁਲ ਤਿਆਰੀਆਂ, ਲੱਗਦਾ ਨਹੀਂ ਮੇਰੇ ਚਿਹਰੇ ਤੋਂ ਤਿਆਰੀਆਂ?
ਇੱਕ ਸੁਖਜਿੰਦਰ ਸਿੰਘ ਰੰਧਾਵਾ ਉਹਨਾਂ ਪਿਛਲੇ ਦਿਨੀ ਬਿਆਨ ਦਿੱਤਾ, ਜਦੋਂ ਰਾਮਲ ਦੇ ਵਿੱਚ ਉਹ ਅਟੈਕ ਹੋਇਆ ਤਾਂ ਉਹਨਾਂ ਨੇ ਕਿਹਾ ਕਿ ਲਾਅ ਐਂਡ ਆਰਡਰ ਦੀ ਜਿਹੜੀ ਹੈ ਹਾਲਾਤ ਜਿਹੜੇ ਆ ਬਹੁਤ ਬਦ ਤੋਂ ਬੱਤਰ ਹੋ ਗਏ ਨੇ।
ਵੇਖੋ, ਜਿਹੜੇ ਪੰਜਾਬ ਦਾ ਲਾਅ ਐਂਡ ਆਰਡਰ ਬਿਲਕੁਲ ਠੀਕ ਹੈ। ਕੁਛ ਸ਼ਰਾਰਤੀ ਅਨਸਰ ਜਿਹੜੇ ਇਹੋ ਜਿਹੀਆਂ ਹਰਕਤਾਂ ਕਰਦੇ ਨੇ ਜਿਹੜੀਆਂ ਮੌਕੇ ਦੇ ਮੌਕੇ, ਤੁਸੀਂ ਬਹੁਤ ਸਾਰੇ ਕੇਸ ਤੁਹਾਡੇ ਡੇਰਾ ਬਾਬਾ ਨਾਨਕ 'ਚ ਵੀ ਹੋਏ ਸੀ, ਸਾਰੇ ਟ੍ਰੇਸ ਕਰ ਲਏ ਨੇ। ਇਹ ਵੀ ਕੇਸ ਜਿਹੜਾ ਰਾਇਮਲ ਵਾਲਾ ਟ੍ਰੇਸ ਹੋਏਗਾ। ਸਭ ਤੋਂ ਵੱਡੀ ਗੱਲ ਕਿ ਜਿਹੜੇ ਅਨਸਰ ਇੱਕ ਕਰਦੇ ਨੇ ਕੰਮ, ਉਹਦੇ 'ਚ ਕਿਸੇ ਜਾਨੀ ਮਾਲੀ ਨੁਕਸਾਨ ਨਹੀਂ ਹੁੰਦਾ, ਇੱਕ ਦਹਿਸ਼ਤ ਦਾ ਮਾਹੌਲ ਜਿਹੜਾ ਉਹ ਪੈਦਾ ਕਰਦੇ ਨੇ। ਬਾਕੀ ਇਹ ਇਸ ਬੰਨੇ ਤੇ ਕੋਈ ਗੱਲ ਅੱਜ ਤੱਕ ਗਈ ਨਹੀਂ ਮੈਨੂੰ ਲੱਗਦਾ ਸਾਰੇ ਪੰਜਾਬ 'ਚ।
ਨਹੀਂ ਨਹੀਂ, ਜਾਨੀ ਨੁਕਸਾਨ ਨਹੀਂ ਹੋਇਆ। ਜਾਨੀ ਨੁਕਸਾਨ ਕਰਨੀ ਆਉਂਦੇ ਨੇ ਨਾ, ਜੇ ਮੰਨ ਲਓ ਹੋ ਜਾਵੇ ਤੇ ਫਿਰ ਇਹਦੇ ਇਹਨੂੰ ਪਹਿਲੋਂ ਨੱਥ ਪਾਈ।
ਬਿਲਕੁਲ, ਪੰਜਾਬ ਦੇ ਲੋਕਾਂ ਨੇ ਲੰਮਾ ਸਮਾਂ ਇੱਥੇ ਕਾਲਾ ਦੌਰ ਅੱਤਵਾਦ ਦਾ ਆਇਆ, ਉਹਨੂੰ ਵੀ ਨਹੀਂ ਬਰਦਾਸ਼ਤ ਕੀਤਾ, ਉਹਨੂੰ ਵੀ ਖਤਮ ਕੀਤਾ ਨਾ ਪੰਜਾਬ ਦੇ ਲੋਕਾਂ ਨੇ। ਇਹ ਕਿੰਨਾ ਚਿਰ ਰਹੇਗਾ ਇਹ ਦੌਰ? ਇਹ ਪੰਜਾਬ ਦੇ ਲੋਕ ਕਦੀ ਵੀ ਨਹੀਂ ਇਹ ਚੀਜ਼ ਬਰਦਾਸ਼ਤ ਕਰਦੇ। ਸਾਡੇ ਪੰਜਾਬ ਦੇ ਲੋਕ ਬੜੇ ਅਮਨ ਪਸੰਦ ਲੋਕ ਨੇ, ਇਹ ਤਾਂ ਅਮਨ ਸ਼ਾਂਤੀ ਜਿਹੜੀ ਆ ਉਹਨੂੰ ਹੀ ਪਸੰਦ ਕਰਦੇ ਆ, ਗੁੰਡਾਗਰਦੀ ਨੂੰ ਕਦੀ ਨਹੀਂ।
ਉਹਦੇ ਵਾਸਤੇ ਕੁਝ ਮਾਸਟਰ ਪਲਾਨ ਕੁਝ ਬਣਾ ਰਿਹਾ?
ਬਿਲਕੁਲ ਜੀ, ਸਰਕਾਰ ਨੇ ਸਭ ਤਿਆਰ ਹੈ ਜੀ। ਕਿਸੇ ਵੀ ਗੁੰਡਾ ਅਨਸਰ ਨੂੰ ਜਿਹੜੀ ਆ ਉਹ ਸਿਰ ਨਹੀਂ ਗਾ ਚੁੱਕਣ ਦੇਣਾ। ਸਰਕਾਰ ਪੂਰੀ ਤਰ੍ਹਾਂ ਸੰਜੀਦਗੀ ਨਾਲ ਇਹਨੂੰ ਲੈ ਰਹੀ ਹੈ ਔਰ ਬੜੀ ਜਲਦੀ ਸਾਰੇ ਜਿੰਨੇ ਵੀ ਹੁੰਦੇ ਨੇ, ਸਾਰੇ ਉਹ ਟ੍ਰੇਸ ਹੋ ਜਾਂਦੇ।
ਸਾਡੇ ਨਾਲ ਸਰਵਨ ਸਲਾਰੀਆ ਨੇ ਆਮ ਆਦਮੀ ਪਾਰਟੀ ਦੇ।
ਨਮਸਕਾਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕੀ ਹਾਲ ਹੈ?
ਮਜ਼ੇ ਹੋ ਰਹੇ।
ਕਿਵੇਂ ਤੁਸੀਂ ਅੱਜ ਪਹੁੰਚੇ ਹੋ ਡੇਰਾ ਬਾਬਾ ਨਾਨਕ ਔਰ ਇਲੈਕਸ਼ਨ ਦਾ ਮੇਰਾ ਖਿਆਲ ਲੱਗਦਾ ਅਖਾੜਾ ਪੱਕਿਆ ਹੋਇਆ?
ਦੇਖੋ ਜੀ, ਮੈਂ ਅਹ, ਪਹਿਲੀ ਵਾਰ ਇੱਕ ਤੇ ਬੜੇ ਲੰਮੇ ਸਮੇਂ ਦੇ ਬਾਅਦ ਇਲੈਕਸ਼ਨ ਹੋ ਰਹੇ ਨੇ। ਡੇਰਾ ਬਾਬਾ ਨਾਨਕ ਦੇ ਵੋਟਰਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਡੇਢ ਮਹੀਨਾ ਪਹਿਲੇ ਚੁਣਾਵ ਹੋਏ ਨੇ ਸਾਡੇ ਐਮਐਲਏ ਸਾਹਿਬਾਨ ਦੇ, ਗੁਰਦੀਪ ਰੰਧਾਵਾ ਜੀ ਨੂੰ ਤੁਸੀਂ ਵੱਡੀ ਲੀਡ ਨਾਲ ਜਿਤਾਇਆ ਔਰ ਉਮੀਦ ਕਰਦਾ ਕਿ ਇਸ ਵਾਸਤੇ ਤੁਸੀਂ ਇਸੇ ਤਰੀਕੇ ਨਾਲ ਵੋਟ ਪਾ ਕੇ ਸਾਡੇ ਮਿਊਨਿਸਪਲ ਕਮੇਟੀ ਦੇ ਮੈਂਬਰਾਂ ਨੂੰ ਜਿਤਾਓ, ਤਾਂ ਕਿ ਗਵਰਨਮੈਂਟ ਹੈਗੀ ਹੈ, ਐਮਐਲਏ ਤੁਹਾਡਾ ਹੈ, ਗਵਰਨਮੈਂਟ ਤੁਹਾਡੀ ਹੈ, ਜਿਹੜੇ ਵੀ ਕੰਮ ਤੁਹਾਡੇ ਲੰਬੇ ਸਮੇਂ ਤੋਂ ਨਹੀਂ ਹੋਏ, ਸਾਰੇ ਹੋ ਜਾਣ। ਦੂਸਰਾ ਸਭ ਤੋਂ ਵੱਡੀ ਗੱਲ ਜਿਹੜੀ ਹੁਣ ਤੁਸੀਂ ਕਹਿ ਰਹੇ ਸੀਗੇ ਅਹ, ਸਾਡੇ ਐਮਐਲਏ ਸਾਹਿਬਾਨ ਨੂੰ ਕਿ ਲਾ ਐਂਡ ਆਰਡਰ, ਤੁਸੀਂ ਕੱਲ ਦੇਖਿਆ ਹੀ ਹੋਣਾ ਕੀ ਹੋਇਆ। ਕਰਪਸ਼ਨ ਦੇ ਅਗੇਂਸਟ ਬਹੁਤ ਸਟਰੋਂਗ ਹੈ ਸਰਕਾਰ। ਸਾਡੇ ਚੀਫ ਮਿਨਿਸਟਰ ਸਾਹਿਬ ਨੇ ਡਿਸਾਈਡ ਕੀਤਾ, ਕੋਈ ਕਰਪਸ਼ਨ, ਡਰੱਗਸ ਕਿਸੇ ਵੀ ਸੂਰਤ ਤੇ ਬਖਸ਼ਿਆ ਨਹੀਂ ਜਾਏਗਾ, ਕੋਈ ਵੀ ਹੋਏ। ਔਰ ਜਿਹੜਾ ਵੀ ਸਾਡਾ ਪੰਜਾਬੀ ਪੰਜਾਬ 'ਚ ਰਹਿੰਦਾ ਹੈ, ਉਹਦੇ ਵਾਸਤੇ ਕੋਈ ਫਿਕਰ ਕਰਨ ਦੀ ਜ਼ਰੂਰਤ ਨਹੀਂ ਹੈ, ਸੌ ਪਰਸੈਂਟ ਉਹ ਸੇਫ ਹੈ। ਔਰ ਜਿਹੜੇ ਇਦਾਂ ਦੇ ਲੋਕੀ ਜਿਹੜੇ ਇਹ ਕੰਮ ਕਰ ਰਹੇ ਨੇ, ਉਹਨਾਂ ਸਾਰਿਆਂ ਨੂੰ ਨੰਬਰ ਲਾ ਦਿੱਤੇ ਗਏ ਨੇ, ਸਾਰੇ ਚੱਕ ਚੱਕ ਕੇ ਅੰਦਰ ਹੋਣਗੇ, ਕੋਈ ਬਾਹਰ ਨਹੀਂ ਰਹੇਗਾ।
ਸਾਰੇ ਚੱਕ ਚੱਕ ਕੇ ਅੰਦਰ ਕਰ ਦਿੱਤੇ ਜਾਣਗੇ, ਕੋਈ ਬਾਹਰ ਨਹੀਂ ਰਹੇਗਾ। ਉਹ- ਔਰ ਇਹਨਾਂ ਦੇ ਨਾਲ ਜਿਹੜੇ ਗੁਰਦੀਪ ਸਿੰਘ ਰੰਧਾਵਾ, ਉਹਨਾਂ ਨੇ ਵੀ ਇਹ ਦਾਅਵਾ ਕੀਤਾ ਕਿ ਜਿਹੜੀ ਸਰਕਾਰ ਹੈ ਉਹ ਪੂਰੀ ਵਚਨਬੱਧ ਹੈ, ਕਿਸੇ ਤਰ੍ਹਾਂ ਦੀ ਜਿਹੜੀ ਆ ਲਾਅ ਐਂਡ ਆਰਡਰ ਦੀ ਜਿਹੜੀ ਆ ਸਿਚੁਏਸ਼ਨ ਉਹਨੂੰ ਖਰਾਬ ਨਹੀਂ ਹੋਣ ਦਿੱਤਾ ਜਾਏਗਾ। ਰੰਧਾਵਾ ਸਾਹਿਬ ਨਾਲ ਇੱਕ ਸਵਾਲ ਹੋਰ ਕਰਦੇ ਆ ਕਿ ਰੰਧਾਵਾ ਸਾਹਿਬ, ਇਹ ਦੱਸੋ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗ ਰਿਹਾ ਮੈਨੂੰ ਜੋ ਕਿ ਜਲਦੀ ਝੰਡੀ ਲੱਗ ਰਹੀ ਹੈ।
ਤੁਹਾਨੂੰ ਮੁਬਾਰਕਾਂ ਹੋਣ ਜੀ, ਜੇ ਤੁਹਾਨੂੰ ਪਤਾ ਲੱਗ ਗਿਆ ਤੇ। ਮੇਰੇ ਕੋਲ ਨਾ ਲੱਡੂ ਨਹੀਂ ਹੈਗਾ, ਨਹੀਂ ਤਾਂ ਤੁਹਾਡਾ ਮੂੰਹ ਮਿੱਠਾ ਕਰਾ ਦਿੰਦੇ। ਠੀਕ ਹੈ, ਚੰਗੀ ਵੇਖੋ ਨਾ, ਇੰਦਰ ਦੇਵਤਾ ਖੁਸ਼ ਹੋ ਰਿਹਾ, ਐਡਾ ਵਧੀਆ ਤੁਸੀਂ ਸਵਾਲ ਕੀਤਾ ਹੈ।
ਇਹ ਤੇ ਚੰਗੀ ਨਿਊਜ਼ ਕੀ ਹੋ ਸਕਦੀ ਹੈ?
ਤਾਂ ਜੇ ਤੁਸੀਂ ਸਵਾਲ ਕੀਤਾ ਤਾਂ ਮੈਨੂੰ ਲੱਗਦਾ ਕਿ ਪ੍ਰਮਾਤਮਾ ਕਿਰਪਾ ਕਰੇ।
ਮੁਬਾਰਕਾਂ।
ਇਹ ਇਹ ਵੇਖੋ ਜੀ, ਮੈਨੂੰ ਸੂਤਰਾਂ ਦੇ ਹਵਾਲੇ ਤੋਂ ਮੈਨੂੰ ਖਬਰ ਹੈ, ਜਿੰਨੀ ਕਿ ਤੁਹਾਨੂੰ ਖਬਰ ਹੈ ਉਨੀ ਕੀ ਮੈਨੂੰ ਖਬਰ ਹੈ।
ਨਹੀਂ, ਸੂਤਰਾਂ ਦੇ ਹਵਾਲੇ ਤੋਂ ਖਬਰ ਹੈ। ਔਰ
ਇਹ ਗੁਰੂ ਨਾਨਕ ਸਾਹਿਬ ਦੀ ਪਵਿੱਤਰ ਧਰਤੀ ਹੈ, ਗੁਰੂ ਨਾਨਕ ਸਾਹਿਬ ਕਿਸੇ ਤੇ ਵੀ ਆਪਣਾ ਮਿਹਰ ਭਰਿਆ ਹੱਥ ਰੱਖ ਸਕਦੇ।
ਠੀਕ।
Thank you ਜੀ।
ਸੋ ਇਹ ਸਨ ਗੁਰਦੀਪ ਸਿੰਘ ਰੰਧਾਵਾ ਔਰ ਸਰਵਨ ਸਲਾਰੀਆ ਜੀ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਮੁਖੀ ਨੇ। ਡੇਰਾ ਬਾਬਾ ਨਾਨਕ ਦੇ ਵਿੱਚ ਨਗਰ ਕੌਂਸਲ ਦੀਆਂ ਚੋਣਾਂ ਉਹ ਬਿਗਲ ਵੱਜ ਚੁੱਕਾ ਔਰ ਉਹਨਾਂ ਜਿਹੜਾ ਅੱਜ ਨੋਮੀਨੇਸ਼ਨ ਦਾ ਆਖਰੀ ਦਿਨ ਸੀ, ਆਪਣੇ ਪਾਰਟੀ ਦੇ ਮੈਂਬਰਾਂ ਦੀ ਜਿਹੜੀ ਨੋਮੀਨੇਸ਼ਨ ਕਰਨ ਵਾਸਤੇ ਤ- ਤਹਿਸੀਲ ਆਫਿਸ ਦੇ ਵਿੱਚ ਪਹੁੰਚੇ ਜੀ ਡੇਰਾ ਬਾਬਾ ਨਾਨਕ ਦੇ ਵਿੱਚ। ਡੇਰਾ ਬਾਬਾ ਨਾਨਕ ਤੋਂ ਗੁਰਕਿਰਪਾਲ ਸਿੰਘ।